ਬਾਬਾ ਜਰਨੈਲ ਸਿੰਘ ਜੀ ਹਾਜ਼ਰ ਜਵਾਬ ਹਨ, ਤੁਰੰਤ ਜਵਾਬ ਦਿੰਦੇ ਹਨ। ਉਹਨਾਂ ਨੂੰ ਕੋਈ ਕਈ ਪੱਖ ਤੋਂ ਸੋਚਣ ਦੀ ਲੋੜ ਨਹੀਂ ਸੀ ਪੈਂਦੀ। ਜਿਵੇਂ ਕਿਸੇ ਨੇ ਸਵਾਲ ਕੀਤਾ, ਉਸ ਸਵਾਲ ਦਾ ਜਵਾਬ ਸੰਤ ਬਾਬਾ ਜਰਨੈਲ ਸਿੰਘ ਜੀ ਬੜੇ ਸਹਿਜ ਸੁਭਾਅ ਦੇ ਨਾਲ ਉਸੇ ਤਰ੍ਹਾਂ ਹੀ ਦੇ ਦਿੰਦੇ ਸਨ। ਇਹ ਗੱਲ ਰਾਮ ਜੇਠਮਲਾਨੀ, ਜੋ ਇੱਕ ਬਹੁਤ ਵੱਡਾ ਵਕੀਲ ਸੀ, ਉਸ ਦੇ ਕੰਨੀਂ ਨਹੀਂ ਪਈ। ਉਸ ਨੇ ਸੋਚਿਆ ਬਈ ਕੋਈ ਸਵਾਲ ਕਰਨ ਵਾਲਾ ਅਸਲ ਦੇ ਵਿੱਚ ਉਹਨਾਂ ਕੋਲ ਪਹੁੰਚਿਆ ਨਹੀਂ, ਮੈਂ ਜਾਵਾਂਗਾ, ਮੈਂ ਉਹਨਾਂ ਦੇ ਸਾਹਮਣੇ ਸਵਾਲ ਰੱਖਾਂਗਾ, ਫਿਰ ਮੈਂ ਉਹਨਾਂ ਨੂੰ ਜਾਣਾਂਗਾ ਕਿ ਉਹ ਕਿਵੇਂ ਮੇਰੇ ਸਵਾਲਾਂ ਦਾ ਉੱਤਰ ਦੇ ਸਕਦੇ ਹਨ। ਤਾਂ ਰਾਮ ਜੇਠਮਲਾਨੀ ਉਹ ਸੰਤ ਬਾਬਾ ਜਰਨੈਲ ਸਿੰਘ ਜੀ ਦੇ ਕੋਲ ਆਇਆ ਤੇ ਉਹਦਾ ਸਵਾਲ ਸੀ ਕਿ ਤੁਸੀਂ ਸੰਤ ਹੋ? ਤਾਂ ਅੱਗੋਂ ਉਹਨਾਂ ਨੇ ਕਿਹਾ, ਮੈਂ ਸੰਤ ਨਹੀਂ ਹਾਂ, ਮੈਂ ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸਿੰਘ ਹਾਂ। ਫਿਰ ਦੂਸਰਾ ਸਵਾਲ ਸੀ, ਤੁਹਾਨੂੰ ਦੁਨੀਆ ਸੰਤ ਕਹਿੰਦੀ ਏ? ਤਾਂ ਸੰਤ ਬਾਬਾ ਜਰਨੈਲ ਸਿੰਘ ਜੀ ਨੇ ਕਿਹਾ ਕਿ ਇਹ ਸਵਾਲ ਤਾਂ ਵਕੀਲ ਸਾਹਿਬ ਤੁਹਾਨੂੰ ਦੁਨੀਆ ਦੇ ਕੋਲ ਕਰਨਾ ਚਾਹੀਦਾ ਹੈ, ਲੋਕਾਂ ਦੇ ਕੋਲ ਕਰਨਾ ਚਾਹੀਦਾ ਹੈ, ਮੇਰੇ ਉੱਪਰ ਸਵਾਲ ਕਰਨਾ ਤੁਹਾਡਾ ਗਲਤ ਹੈ, ਕਿਉਂਕਿ ਮੈਂ ਤਾਂ ਆਪਣੇ ਆਪ ਨੂੰ ਕਦੇ ਸੰਤ ਨਹੀਂ ਕਹਾਇਆ, ਮੈਂ ਸੰਤ ਹਾਂ ਵੀ ਨਹੀਂ, ਮੈਂ ਤਾਂ ਗੁਰੂ ਕਲਗੀਧਰ ਪਾਤਸ਼ਾਹ ਜੀ ਦਾ ਸਿੰਘ ਹਾਂ। ਫਿਰ ਤੀਸਰਾ ਸਵਾਲ ਸੀ ਕਿ ਤੁਸੀਂ ਅਮਨ ਸ਼ਾਂਤੀ ਚਾਹੁੰਦੇ ਹੋ? ਤਾਂ ਬਾਬਾ ਜੀ ਨੇ ਕਿਹਾ, ਹਾਂ, ਮੈਂ ਹਮੇਸ਼ਾ ਹੀ ਅਮਨ ਸ਼ਾਂਤੀ ਦੇ ਪੱਖ ਵਿੱਚ ਖੜਾ ਹੋਇਆ ਹਾਂ, ਕਿਉਂਕਿ ਸਾਡੇ ਗੁਰੂਆਂ ਨੇ ਸਾਨੂੰ ਆਹੀ ਉਪਦੇਸ਼ ਦਿੱਤਾ ਹੈ। ਤੇ ਉਹ ਤਾਂ ਫਿਰ ਅਖੀਰ ਹੋ ਜਾਂਦੀ ਹੈ ਜਦੋਂ ਕਿ ਕੋਈ ਜ਼ੁਲਮ ਕਰਦਾ ਕਰਦਾ ਤੇ ਜ਼ੁਲਮ ਤੋਂ ਬਾਜ਼ ਨਾ ਆਵੇ, ਤਾਂ ਉਦੋਂ ਦੂਸਰਾ ਤਰੀਕਾ ਅਪਣਾਉਣਾ ਪੈਂਦਾ ਹੈ। ਫਿਰ ਉਸ ਦਾ ਚੌਥਾ ਸਵਾਲ ਸੀ, ਫਿਰ ਤੁਸੀਂ ਹਥਿਆਰ ਕਿਉਂ ਰੱਖੇ ਹਨ? ਤਾਂ ਉਹਨਾਂ ਨੇ ਕਿਹਾ, ਹਥਿਆਰ ਅਸੀਂ ਅਮਨ ਚੈਨ ਸ਼ਾਂਤੀ ਕਰਨ ਵਾਸਤੇ ਹੀ ਰੱਖੇ ਹਨ, ਕਿਉਂਕਿ ਜਦੋਂ ਗੱਲ ਪ੍ਰੇਮ ਨਾਲ ਨਾ ਬਣੇ, ਹੱਥ ਜੋੜਨ ਨਾਲ ਨਾ ਬਣੇ, ਤੇ ਉਦੋਂ ਫਿਰ ਹਥਿਆਰ ਚੁੱਕ ਲੈਣਾ ਇਹ ਜਾਇਜ਼ ਹੁੰਦਾ ਹੈ। ਕਹਿਣ ਲੱਗਾ, ਨਹੀਂ, ਹਥਿਆਰਾਂ ਕਰਕੇ ਤਾਂ ਲੜਾਈਆਂ ਹੁੰਦੀਆਂ ਨੇ, ਦੰਗੇ ਹੁੰਦੇ ਨੇ, ਅਮਨ ਚੈਨ ਕਦੇ ਵੀ ਨਹੀਂ ਹੁੰਦਾ। ਤਾਂ ਉਹਨਾਂ ਨੇ ਫਿਰ ਅੱਗੋਂ ਕਿਹਾ, ਚੰਗਾ ਫਿਰ ਜੇਠਮਲਾਨੀ ਸਾਹਿਬ, ਤੁਸੀਂ ਬਾਰਡਰ ਤੋਂ ਫੌਜਾਂ ਹਟਾ ਲਵੋ, ਫਿਰ ਤੁਸੀਂ ਇਤਨੀ ਵੱਡੀ ਗਿਣਤੀ ਦੇ ਵਿੱਚ ਹਰ ਸਾਲ ਹਥਿਆਰ ਖਰੀਦਦੇ ਹੋ ਤੇ ਨਵੇਂ ਨਵੇਂ ਹਥਿਆਰ ਖਰੀਦ ਕੇ ਤੇ ਫੌਜਾਂ ਨੂੰ ਦਿੰਦੇ ਹੋ, ਇਸ ਕਰਕੇ ਦੇਸ਼ ਦੀ ਧਨ ਸੰਪਦਾ ਬੜੇ ਵੱਡੇ ਪੱਧਰ ਤੇ ਖਰਚ ਹੁੰਦੀ ਹੈ, ਤੇ ਫਿਰ ਇਹ ਖਰਚ ਕਿਉਂ ਕੀਤਾ ਜਾਂਦਾ ਹੈ? ਫਿਰ ਬਾਰਡਰਾਂ ਦੇ ਉੱਪਰ ਫੌਜਾਂ ਕਿਉਂ ਲਗਾਈਆਂ ਜਾਂਦੀਆਂ ਨੇ?
ਤੋ ਇਸੇ ਵਾਸਤੇ ਕਿ ਅਮਨ ਸ਼ਾਂਤੀ ਰਹੇ। ਹਥਿਆਰ ਤਾਂ ਅਮਨ ਸ਼ਾਂਤੀ ਦਾ ਪ੍ਰਤੀਕ ਹਨ ਤੇ ਇਹ ਰੱਖਣੇ ਬਹੁਤ ਜ਼ਰੂਰੀ ਹਨ। ਇਹ ਸਾਡੇ ਗੁਰੂਆਂ ਨੇ ਸਾਨੂੰ ਉਪਦੇਸ਼ ਦਿੱਤਾ ਹੈ ਕਿ ਬਾ ਲਾਚਾਰਗੀ ਦਰ ਮਿਆਂ ਆਮਦਮ, ਬਾ ਤਦਬੀਰੋ ਤੀਰੋ ਤੁਫੰਗ ਆਮਦਮ। ਜਦੋਂ ਸਾਰੇ ਹੀਲੇ ਖਤਮ ਹੋ ਜਾਣ ਤਾਂ ਉਦੋਂ ਆਪਣੇ ਹੱਥ ਦੇ ਵਿੱਚ ਹਥਿਆਰ ਚੁੱਕਣਾ ਜਾਇਜ਼ ਹੁੰਦਾ ਹੈ। ਚੂੰ ਕਾਰ ਅਜ਼ ਹਮਾ ਹੀਲਤੇ ਦਰਗੁਜ਼ਸ਼ਤ, ਹਲਾਲ ਅਸਤ ਬੁਰਦਨ ਬਾ ਸ਼ਮਸ਼ੀਰੇ ਦਸਤ। ਤਾਂ ਇਸ ਵਾਸਤੇ ਅੱਲਾ ਯਾਰ ਖਾਂ ਜੋਗੀ ਨੇ ਵੀ ਕਿਹਾ ਹੈ, बेवजह तो हम खुद नहीं चाहते कि जंग हो, लड़ेंगे उससे लड़ने की जिसे उमंग हो, ठोकर से फेंक देंगे जो रस्ते में संग हो, सर उसका काट लेंगे कहा जिसने तंग हो। ਵਕੀਲ ਸਾਹਿਬ, ਇਹ ਹਥਿਆਰ ਹੀ ਅਮਨ ਸ਼ਾਂਤੀ ਦਾ ਪ੍ਰਤੀਕ ਹਨ। ਸਾਡੇ ਦੇਸ਼ ਦੇ ਸੰਪਦਾ, ਧਨ ਦੌਲਤ ਤੇ ਧਨ ਦੌਲਤ ਦੇ ਨਾਲ ਨਾਲ ਸਾਡੇ ਦੇਸ਼ ਦੀਆਂ ਬਹੂ ਬੇਟੀਆਂ ਨੂੰ ਵੀ ਲੁਟੇਰੇ ਲੁੱਟਦੇ ਰਹੇ। 800, 900 ਸਾਲਾਂ ਤੱਕ ਨਿਰੰਤਰ ਲੁੱਟਦੇ ਰਹੇ। ਤੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਸਿੱਖ ਦੇ ਹੱਥ ਵਿੱਚ ਹਥਿਆਰ ਪਕੜਾ ਕੇ ਤਾਂ ਉਹਨਾਂ ਦੇ ਰਾਹ ਸਦਾ ਲਈ ਬੰਦ ਕਰ ਦਿੱਤੇ। ਉਹ ਦਰਰਾ ਖੈਬਰ ਜਿਹਨਾਂ ਰਾਹਾਂ ਤੋਂ ਲੰਘ ਕੇ ਆਉਂਦੇ ਸੀ, ਉੱਥੇ ਗੁਰੂ ਪਾਤਸ਼ਾਹ ਦੇ ਸਿੰਘਾਂ ਨੇ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਿਸ਼ਾਨ ਝੁਲਾ ਦਿੱਤਾ, ਜਿੱਥੋਂ ਅੱਜ ਟੱਕਰਾਂ ਮਾਰ ਮਾਰ ਕੇ ਅਮਰੀਕਾ ਵੀ ਵਾਪਸ ਮੁੜ ਗਿਆ ਅਤੇ ਰੂਸ ਜਿਹੀ ਜੋ ਵਿਸ਼ਵ ਦੀ ਮਹਾਸ਼ਕਤੀ ਹੈ, ਉਹ ਵੀ ਵਾਪਸ ਮੁੜ ਗਈ। ਸਾਧ ਸੰਗਤ ਜੀ, ਉੱਥੇ ਗੁਰੂ ਕਲਗੀਧਰ ਪਾਤਸ਼ਾਹ ਜੀ ਨੇ ਅਮਨ ਚੈਨ ਲਿਆਂਦਾ ਤੇ ਮੁੜ ਕੇ ਉਹ ਸਾਡੇ ਦੇਸ਼ ਦੀ ਧਨ ਸੰਪਦਾ ਦੌਲਤ ਨਹੀਂ ਲੁੱਟ ਸਕੇ, ਨਹੀਂ ਲੁੱਟਣ ਦਿੱਤੀ। ਕਿਉਂ? ਇਹ ਹਥਿਆਰ ਹੈਗੇ ਸਨ। ਇਸ ਲਈ ਕਵੀ ਸੰਤੋਖ ਸਿੰਘ ਜੀ ਵੀ ਕਹਿੰਦੇ ਹਨ, ਛਾਏ ਜਾਤੀ ਏਕਤਾ, ਅਨੇਕਤਾ ਬਿਲਾਏ ਜਾਤੀ, ਹੋਵਤੀ ਕੁਚੀਲਤਾ ਕਤੇਬਨ ਕੁਰਾਨ ਕੀ, ਪਾਪ ਹੀ ਪਰਪੱਕ ਜਾਤੇ, ਧਰਮ ਧਸਕ ਜਾਤੇ, ਬਰਨ ਗਰਕ ਜਾਤੇ ਸਹਿਜ ਵਿਧਾਨ ਕੀ, ਦੇਵੀ ਦੇਵ ਦੇਹੁਰੇ ਸੰਤੋਖ ਸਿੰਘ ਦੂਰ ਹੋਤੇ, ਰੀਤ ਮਿਟ ਜਾਤੀ ਕਥਾ ਵੇਦਨ ਪੁਰਾਨ ਕੀ। ਸ੍ਰੀ ਗੁਰੂ ਗੋਬਿੰਦ ਸਿੰਘ ਪਾਵਨ ਪਾਵਨ ਮੂਰਤ ਸੂਰਤ ਜੋ ਨਾ ਹੋਤੇ ਕਰੁਣਾ ਨਿਧਾਨ ਕੀ। ਜੇ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨਾ ਹੁੰਦੇ ਤਾਂ ਫਿਰ ਹੋਰ ਅਨੇਕਾਂ ਤਰ੍ਹਾਂ ਦੇ ਫੁੱਲ ਜੋ ਬਾਗ ਦੇ ਵਿੱਚ ਪਰਮਾਤਮਾ ਨੇ ਲਾਏ ਸਨ ਤੇ ਉਹਨਾਂ ਫੁੱਲਾਂ ਨੂੰ ਇਹਨਾਂ ਜਰਵਾਣਿਆਂ ਨੇ ਆਪਣੇ ਪੈਰਾਂ ਦੇ ਹੇਠ ਮਸਲ ਦੇਣਾ ਸੀ, ਕੁਚਲ ਦੇਣਾ ਸੀ, ਉਹਨਾਂ ਦੀ ਸੁੰਦਰਤਾ ਵੀ ਇਹਨਾਂ ਨੇ ਖੋਹ ਲੈਣਾ ਸੀ, ਉਹਨਾਂ ਦਾ ਸੁਹੱਪਣ ਵੀ ਖੋਹ ਲੈਣਾ ਸੀ ਔਰ ਉਹਨਾਂ ਦੀ ਕੋਮਲਤਾ ਵੀ ਖੋਹ ਲੈਣੀ ਸੀ। ਜੇ ਅੱਜ ਬਾਗ ਦੇ ਵਿੱਚ ਤਰ੍ਹਾਂ ਤਰ੍ਹਾਂ ਦੇ ਫੁੱਲ ਖਿੜੇ ਨੇ, ਉਹਨਾਂ ਤੇ ਸੁਹੱਪਣ ਹੈ, ਉਹਨਾਂ ਦੀ ਸੁੰਦਰਤਾ ਹੈ, ਉਹਨਾਂ ਦੀ ਕੋਮਲਤਾ ਹੈ, ਤਾਂ ਇਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਦਰਸਾਏ ਹੋਏ ਮਾਰਗ ਤੇ ਚੱਲਣ ਕਰਕੇ ਕਿ ਹੱਥ ਵਿੱਚ ਹਥਿਆਰ ਰੱਖਣੇ ਤੇ ਜਰਵਾਣਿਆਂ ਦਾ ਮੁਕਾਬਲਾ ਕਰਨ ਦਾ ਸਿਧਾਂਤ ਨੂੰ ਲੈ ਕੇ ਅੱਜ ਬਰਕਰਾਰ ਹੈ। ਤਾਂ ਇਸ ਲਈ ਸਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਸ਼ੁਕਰਾਨਾ ਕਰਨਾ ਚਾਹੀਦਾ ਹੈ। क्या दशमेश पिता तेरी बात कहूँ, जो तुमने पर उपकार किए, एक खालस खालसा पंथ सजा, जातों के भेद निकाल दिए। उस तेग के बेटे तेग पकड़, दुखियों के काट जंजाल दिए। उस मुल्को वतन की खातर कहीं बाप दिया, कहीं लाल दिए। ਆਪਣਾ ਸਾਰਾ ਸਰਬੰਸ ਹੀ ਵਾਰ ਦਿੱਤਾ ਤਾਂ ਕਿ ਇਸ ਦੇਸ਼ ਦੇ ਵਿੱਚ ਅਮਨ ਤੇ ਸ਼ਾਂਤੀ ਆ ਸਕੇ, ਸਾਡੇ ਦੇਸ਼ ਦੀਆਂ ਬਹੂ ਬੇਟੀਆਂ ਦੀ ਇੱਜ਼ਤ ਵੱਲ ਕੋਈ ਬੁਰੀ ਨਜ਼ਰ ਨਾਲ ਨਾ ਵੇਖ ਸਕੇ। ਤੇ ਇਹ ਅਮਨ, ਚੈਨ, ਸ਼ਾਂਤੀ ਤਾਂ ਹੀ ਹੁੰਦੀ ਹੈ ਜੇਕਰ ਹਥਿਆਰ ਹੋਵਣ। ਤਾਂ ਉਹ ਜੇਠਮਲਾਨੀ ਜੋ ਬੜੇ ਚਾਅ ਨਾਲ ਆਇਆ ਸੀ ਕਿ ਸੰਤ ਬਾਬਾ ਜਰਨੈਲ ਸਿੰਘ ਮੇਰੇ ਪ੍ਰਸ਼ਨਾਂ ਦਾ ਉੱਤਰ ਨਹੀਂ ਦੇ ਸਕਣਗੇ, ਤੇ ਉਹ ਆਪ ਨਿਰੁੱਤਰ ਹੋ ਗਿਆ। ਤੋ ਸਾਧ ਸੰਗਤ ਜੀ, ਅਸੀਂ ਹਮੇਸ਼ਾ ਗੁਰਮਤਿ ਦੀ ਰੋਸ਼ਨੀ ਵਿੱਚ ਚੱਲੀਏ ਤਾਂ ਸਤਿਗੁਰ ਪਾਤਸ਼ਾਹ ਜੀ ਆਪ ਬਖਸ਼ਿਸ਼ ਕਰਨਗੇ। ਇਤਨੇ ਕੁ ਬਚਨ ਪ੍ਰਵਾਨ ਕਰਨਾ ਜੀ, ਹੋਈਆਂ ਭੁੱਲਾਂ ਦੀ ਖਿਮਾ ਬਖਸ਼ਿਸ਼ ਕਰਨੀ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਪੋ
ਸਤਿਨਾਮ, ਸਤਿਨਾਮ, ਸਤਿਨਾਮ ਜੀ। ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ ਜੀ।